ਅਜੋਕੇ ਟਾਈਮ ਦੇ ਵਿੱਚ ਕੈਨੇਡਾ ਵਿੱਚ ਵਧਦਾ ਹੋਇਆ ਅਪਰਾਧ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਸਰਕਾਰ ਦੇ ਵੱਲੋਂ ਇਸ ਦੇ ਨਾਲ ਨਜਿੱਠਣ ਦੇ ਲਈ ਅਨੇਕਾਂ ਤਰ੍ਹਾਂ ਦੀਆਂ ਯੋਜਨਾਵਾਂ ਬਣਾਈਆਂ ਜਾਂਦੀਆਂ ਹਨ। ਇਸੇ ਦੇ ਚੱਲਦਿਆਂ ਹਾਲ ਹੀ ਦੇ ਵਿੱਚ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਕਿਹਾ ਕਿ ਓਨਟਾਰੀਓ ਦੇ ਵਿੱਚ ਜੋ ਕ੍ਰਾਈਮ ਅਟੈਂਪਟ ਕਰਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜੋ ਕ੍ਰਾਈਮ ਅਟੈਂਪਟ ਕਰਦੇ ਹਨ, ਉਹ ਜ਼ਮਾਨਤ ਤੇ ਅਗਲੇ ਦਿਨ ਹੀ ਰਿਹਾ ਹੋ ਜਾਂਦੇ ਹਨ, ਪਰ ਇਸ ਨੂੰ ਲੈ ਕੇ ਫੈਡਰਲ ਸਰਕਾਰ ਨੂੰ ਆਪਣੀ ਨੀਤੀ ਵਿੱਚ ਬਦਲਾਅ ਲਿਆਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪ੍ਰੀਮੀਅਰ ਡੱਗ ਫੋਰਡ ਨੇ ਇੱਕ ਵਾਰ ਫਿਰ ਜ਼ਮਾਨਤ ਕਾਨੂੰਨਾਂ ਨੂੰ ਲੈ ਕੇ ਫੈਡਰਲ ਸਰਕਾਰ ਦੀ ਨਿੰਦਾ ਕੀਤੀ ਹੈ, ਜਦੋਂ ਕਿ ਅਪਰਾਧ ਦੁਹਰਾਉਣ ਵਾਲੇ ਅਪਰਾਧੀਆਂ ਦੀ ਗੱਲ ਆਉਂਦੀ ਹੈ। ਪ੍ਰੀਮੀਅਰ ਡੱਗ ਫੋਰਡ ਨੇ ਮੰਗਲਵਾਰ ਸਵੇਰੇ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਵਿੱਚ ਕਿਹਾ ਕਿ ਫੈਡਰਲ ਸਰਕਾਰ ਨੂੰ ਇੱਕ ਵਾਰ ਅਤੇ ਹਮੇਸ਼ਾ ਲਈ ਕ੍ਰਿਮੀਨਲ ਕੋਡ ਨੂੰ ਬਦਲਣ ਦੀ ਲੋੜ ਹੈ, ਕਿਉਂਕਿ ਇੱਥੇ ਲੋਕ ਇਸ ਅਪਰਾਧ ਤੋਂ ਤੰਗ ਆ ਚੁੱਕੇ ਹਨ। ਜਦੋਂ ਜ਼ਮਾਨਤ ਅਤੇ ਨਿਆਂ ਪ੍ਰਣਾਲੀ ਦੀ ਗੱਲ ਆਉਂਦੀ ਹੈ ਤਾਂ ਫੋਰਡ ਆਪਣੇ ਸਖਤ ਅਪਰਾਧ ਸੰਦੇਸ਼ ਬਾਰੇ ਬੋਲਦੇ ਰਹੇ ਹਨ। ਓਨਟਾਰੀਓ ਦੇ ਹਿੰਸਕ ਅਪਰਾਧਾਂ ਵਿੱਚ ਵਾਧਾ ਦੇਖਿਆ ਗਿਆ ਹੈ, ਜਿਵੇਂ ਕਿ ਬੰਦੂਕ ਨਾਲ ਕਥਿਤ ਡਕੈਤੀਆਂ, ਘਰਾਂ ਤੇ ਹਮਲੇ ਅਤੇ ਕਾਰ ਜੈਕਿੰਗ ਹੋਣਾ। ਫੋਰਡ ਨੇ ਕਿਹਾ ਕਿ ਸਾਰੇ ਲੋਕਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ ਕਿ ਇਹ ਲੋਕ ਜ਼ਮਾਨਤ ਤੇ ਕਿਉਂ ਬਾਹਰ ਆ ਰਹੇ ਹਨ, ਉਹ ਵੀ ਇੱਕ ਵਾਰ ਨਹੀਂ, ਕਈ ਵਾਰ। ਦੋਸ਼ੀ ਅਪਰਾਧ ਕਰਦੇ ਹਨ, ਫਿਰ ਜ਼ਮਾਨਤ ਤੇ ਬਾਹਰ ਆ ਜਾਂਦੇ ਹਨ, ਫਿਰ ਤੋਂ ਅਪਰਾਧ ਕਰਦੇ ਹਨ, ਫਿਰ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਸਾਨੂੰ ਜਿੰਨਾ ਚਿਰ ਸੰਭਵ ਹੋ ਸਕੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਣ ਦੀ ਲੋੜ ਹੈ। ਫੋਰਡ ਨੇ ਹੋਰ ਜੇਲ੍ਹਾਂ ਬਣਾਉਣ ਦਾ ਵੀ ਵਾਅਦਾ ਕੀਤਾ ਹੈ, ਕਿਉਂਕਿ ਅੰਕੜੇ ਦਰਸਾਉਂਦੇ ਹਨ ਕਿ ਕੈਦੀਆਂ ਦੀ ਆਬਾਦੀ ਮਿੱਥੇ ਗਏ ਬਿੰਦੂ ਤੋਂ ਬਹੁਤ ਜ਼ਿਆਦਾ ਵੱਧ ਗਈ ਹੈ। 30 ਸਤੰਬਰ 2023 ਤੱਕ ਸੂਬਾਈ ਜੇਲ੍ਹਾਂ ਵਿੱਚ ਔਸਤਨ 8889 ਲੋਕ ਸਨ, ਜੋ ਕਿ 7848 ਵਿਅਕਤੀਆਂ ਦੀ ਸਮਰੱਥਾ ਤੋਂ ਵੱਧ ਸਨ। ਸੂਬੇ ਨੇ ਪਹਿਲਾਂ ਕਿਹਾ ਹੈ ਕਿ ਸੂਬਾਈ ਜੇਲ੍ਹਾਂ ਵਿੱਚ 81% ਕੈਦੀ ਮੁਕੱਦਮੇ ਦੀ ਉਡੀਕ ਕਰ ਰਹੇ ਹਨ ਅਤੇ ਮੰਨਿਆ ਜਾਂਦਾ ਹੈ ਕਿ ਉਹ ਨਿਰਦੋਸ਼ ਹਨ। ਅਪਰਾਧਿਕ ਵਕੀਲਾਂ ਅਤੇ ਸੁਧਾਰਾਤਮਕ ਅਧਿਕਾਰੀਆਂ ਨੇ ਕਿਹਾ ਕਿ ਭਰੀਆਂ ਜੇਲ੍ਹਾਂ ਦਾ ਕੈਦੀਆਂ ਅਤੇ ਜੇਲ੍ਹ ਗਾਰਡਾਂ ਦੋਵਾਂ ਤੇ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ ਹੈ। ਸੁਧਾਰਾਤਮਕ ਅਧਿਕਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਕਈ ਸੰਸਥਾਵਾਂ ਵਿੱਚ ਕੈਦੀ ਤੀਹਰੀ ਬੰਕਿੰਗ ਕਰ ਰਹੇ ਹਨ, ਜਦੋਂ ਕਿ ਗਾਰਡ ਵੱਧ ਰਹੇ ਮਾਮਲਿਆਂ ਨਾਲ ਨਜਿੱਠ ਰਹੇ ਹਨ ਅਤੇ ਉਹਨਾਂ ਦੀ ਮਾਨਸਿਕ ਸਿਹਤ ਨਾਲ ਸੰਘਰਸ਼ ਕਰ ਰਹੇ ਹਨ। ਕ੍ਰਿਮੀਨਲ ਟ੍ਰਾਇਲ ਲਾਇਰਸ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਦੋਸ਼ੀ ਵਿਅਕਤੀਆਂ ਨੂੰ ਜ਼ਮਾਨਤ ਦੀ ਸੁਣਵਾਈ ਲਈ ਜ਼ਿਆਦਾ ਸਮਾਂ ਲੱਗ ਰਿਹਾ ਹੈ, ਜੋ ਜੇਲ੍ਹ ਦੀ ਆਬਾਦੀ ਵਿੱਚ ਵਾਧਾ ਕਰਨ ਵਿੱਚ ਯੋਗਦਾਨ ਪਾ ਰਹੇ ਹਨ। Bureau report, Hamdard TV.
First of all, it starts with a criminal code from the federal government. When we catch these people, these bad people, these bad guys, because they're 99.9% are guys, We need to throw them in jail. We don't need to throw them in jail for a day or 2 days. We need to send them to jail for years and keep them behind bars, because if there's a deterrent, people are going to think twice about breaking in to someone's home. And it starts with a criminal code. Then it starts with our judges and our JPs. We can't be letting these criminals out on the streets. I use this example. Many doors get kicked in, guns are put to people's heads. Terrifying experience. And guess what? The guy's back out on the streets to repeat the same crime he did the night before, because we have a weak system, weak criminal system. You try to do this down in the States, two things are going to happen. You're getting caught and you're going to jail for years, or the homeowner is going to shoot you, one of the two. And I'd rather keep guns out of communities, and I'd rather really support our police that we're doing. We're putting a lot more money into guns and gangs across the region, and just supporting our police. But the judges and the JPs have to keep them in jail, and the federal government has to change the criminal code. Simple as that.